ਸਖਬੀਰ ਸਿੰਘ ਬਾਦਲ ਸਰਦਾਰ ਸਖਬੀਰ ਸਿੰਘ ਬਾਦਲ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਅਕਾਲੀ ਦਲ ਸਰਦਾਰ ਸਖਬੀਰ ਸਿੰਘ ਬਾਦਲ ਸਰਦਾਰ ਸਖਬੀਰ ਸਿੰਘ ਜੀ ਬਾਦਲ ਸੰਗਤਾਂ ਨੂੰ ਸੰਬੋਧਨ ਕਰਦੇ स्टेज थे बिराजमान फरीदकोट हल्के दे, मुख सेवादार मेरे छोटे वीर बंटी रमाना जी फरीदकोट पार्लीमेंट तो इलेक्शन लड़ रहे राजविंदर जी समुची हल्के दी लीडरशिप फरीदकोट हल्के दे ਹਰ ਪਿੰਡ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੀ ਸਿਆਸੀ ਜੀਵਨ ਐਸ ਹਲਕੇ ਤੋਂ ਸ਼ੁਰੂ ਕੀਤਾ ਸਾਲ 96 ਵਿੱਚ ਮੈਂ ਪਹਿਲਾ ਇਲੈਕਸ਼ਨ ਲੜਿਆ ਮੈਨੂੰ ਸਿਆਸਤ ਦੇ ਬਾਰੇ ਕੋਈ ਜਿਆਦਾ ਪਤਾ ਨਹੀਂ ਸੀ ਮੈਂ ਫਰੀਦਕੋਟ ਰਹਿ ਕੇ ਸਾਰੇ ਹਲਕੇ ਤੋਂ ਇੱਥੋਂ ਇਲੈਕਸ਼ਨ ਲੜਦਾ ਸੀ ਰਾਤ ਨੂੰ ਫਰੀਦਕੋਟ ਆਉਂਦਾ ਸੀ ਆ ਜਿਹੜਾ ਇਲਾਕਾ ਹੈ ਜਿਹੜੇ ਅੱਜ ਦੇ ਨੌਜਵਾਨ ਨੇ ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਉਹਨਾਂ ਦੇ ਬਜ਼ੁਰਗ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਦੇ ਸੀ ਇੱਥੇ ਸਾਰੇ ਟਿੱਬੇ ਹੁੰਦੇ ਸੀ ਦਾਣੇ ਹੁੰਦੇ ਨਹੀਂ ਸੀ ਨਾ ਪੀਣ ਵਾਲਾ ਪਾਣੀ ਸੀ ਨਾ ਨਹਿਰੀ ਪਾਣੀ ਸੀ ਟਿਊਬਵਲ ਕਨੈਕਸ਼ਨ ਵਾਸਤੇ ਤਰਸਦੇ ਹੁੰਦੇ ਸੀ ਮੈਂ ਬੜੀ ਮਿਹਨਤ ਕੀਤੀ ਉਦੋਂ ਅਸੀਂ ਕੱਸੀਆਂ ਕੱਡੀਆਂ ਆ ਜਿੰਨੇ ਬਿਜਲੀ ਦੇ ਗ੍ਰਿਡ ਉਦੋਂ ਹੀ ਬਣਾਈ ਸੀ ਮੈਨੂੰ ਲੱਗਦਾ ਐਨਾ ਕੰਮ ਕੀਤਾ ਉਦੋਂ ਹਰ ਬਾਰ ਮੌਕਾ ਜਦੋਂ ਮਿਲਦਾ ਸੀ ਸਰਕਾਰ ਆਉਂਦੀ ਸੀ ਤੇ ਆਪਾਂ ਨਾਲ ਦੇ ਨਾਲ ਡਵੈਲਪਮੈਂਟ ਸ਼ੁਰੂ ਕਰ ਦਿੰਦੇ ਸੀ ਕਈ ਵਾਰ ਤਾਂ ਅਸੀਂ ਛੇਮ ਨਾਲਿਆਂ ਵਿੱਚ ਪਾਣੀ ਛੱਡੇ ਹੁੰਦੇ ਸੀ ਜੋ ਕਹਿੰਦਾ ਸੀ ਖੇਤਾਂ ਨੂੰ ਪਾਣੀ ਚਾਹੀਦਾ ਹੈ ਸਰਕਾਰ ਹੁੰਦੀ ਸੀ ਕਿ ਛੇਮ ਨਾਲਿਆਂ ਵਿੱਚ ਭਰ ਦਿਓ ਸਾਰੇ ਆ ਵੱਡੀਆਂ ਨਹਿਰਾਂ ਸਿੱਧੇ ਮੁੱਗੇ ਲਾਏ ਆ ਕਿਉਂਕਿ ਥੋੜੀ ਸਰਕਾਰ ਹੈ ਮੈਂ ਅੱਜ ਮੇਰੇ ਨਾਲ ਪ੍ਰੈਸ ਆਏ ਸੀ ਮੈਨੂੰ ਕਹਿੰਦੇ ਕਿ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ ਮੈਂ ਕਿਹਾ ਪੰਜਾਬ ਦੇ ਲੋਕਾਂ ਨੂੰ ਪਤਾ ਇੱਕੋ ਇੱਕ ਪਾਰਟੀ ਉਹਨਾਂ ਦੀ ਹੈ ਜਿਹੜੀ ਗਰੀਬ ਦੀ ਕਿਸਾਨ ਦੀ ਮਜ਼ਦੂਰ ਦੀ ਕਲਸਾ ਦੀ ਥੋੜੀ ਆਵਾਜ਼ ਹੈ ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੋਊਗਾ ਦੂਜੀਆਂ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਹੁਣ ਦਿੱਲੀ ਵਾਲੀਆਂ ਜਿਹੜੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਆਪ ਹੈ ਭਾਵੇਂ ਬੀਜੇਪੀ ਹੈ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਹੈ ਉਹਨਾਂ ਨੂੰ ਕੋਈ ਫਿਕਰ ਹੈ ਤੁਹਾਡੇ ਸੇਮ ਹੈ ਤੇ ਕੱਢਣੀ ਕਿਵੇਂ ਹੈ ਇੱਥੇ ਪਾਣੀ ਹੈ ਨਹੀਂ ਕਸ਼ੀਆਂ ਚ ਤੇ ਕਿਵੇਂ ਨਮੀਆਂ ਬਣਾਉਣੀਆਂ ਕਿਵੇਂ ਇਨਫੋਰ ਪਾਣੀ ਭੇਜਣਾ ਤੁਸੀਂ ਦੇਖ ਲਓ ਹਰਚਰਨ ਸਿੰਘ ਬਰਾੜ ਕਾਂਗਰਸ ਪਾਰਟੀ نیشنل ਪਾਰਟੀ ਦੇ ਮੁੱਖ ਮੰਤਰੀ ਸੀ ਉਹਨਾਂ ਦਾ ਆਪਣਾ ਪਿੰਡ ਸਰਾ ਇੰਨਾਗਾ ਸੇਮ ਤੇ ਡੁੱਬਿਆ ਸੀ ਆਪ ਮੁੱਖ ਮੰਤਰੀ ਸੀ ਮੁੱਖ ਮੰਤਰੀ ਹੁੰਦੇ ਆਪਣੇ ਪਿੰਡ ਚੋਂ ਸੇਮ ਨਹੀਂ ਕੱਢ ਸਕੇ ਤੇ ਉਹਦੇ ਬਾਅਦ ਬਾਦਲ ਸਾਹਿਬ ਆਏ ਤੇ ਉਹਨਾਂ ਦੇ ਪਿੰਡ ਚੋਂ ਸੇਮ ਕੱਢੀ ਆਪਣੇ ਕਿਸਾਨ ਬੈਠੇ ਸਾਰੇ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਣਾ ਨੇ ਘਰੇ ਜਾ ਕੇ ਜਰੂਰ ਸੋਚੋ ਆ ਜਿਹੜੀ ਮੰਡੀ ਚ ਬੈਠੇ ਹਾਂ ਬਣਾਉਣ ਵਾਲਾ ਕਾਲੀ ਦਲ ਜਿੰਨੀਆਂ ਪੰਜਾਹ ਚ ਮੰਡੀਆਂ ਸਾਰੀਆਂ ਬਣਾਉਣ ਵਾਲਾ ਕਾਲੀ ਦਲ ਕਸਿਆਂ ਬਣਾਉਣ ਵਾਲਾ ਕਾਲੀ ਦਲ ਨਹਿਰਾਂ ਕੱਢਣ ਵਾਲਾ ਕਾਲੀ ਦਲ ਮੋਕੇ ਲਾਉਣ ਵਾਲਾ ਕਾਲੀ ਦਲ ਪੱਕੇ ਖਾਲੇ ਕਰਨ ਵਾਲਾ ਬਣਾਉਣ ਵਾਲਾ ਕਾਲੀ ਦਲ ਅੰਡਰਗਰਾਊਂਡ ਪਾਈਪ ਨਾਲ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾਉਣ ਵਾਲਾ ਕਾਲੀ ਦਲ ਐਮਐਸਪੀ ਆਪਣੇ ਝੋਨੇ ਤੇ ਕਣਕ ਨੂੰ ਨਹੀਂ ਹੁੰਦੀ ਸੀ ਪੰਜਾਬ 'ਚ 1966 ਵਿੱਚ ਮੋਰਚਾ ਲਾ ਕੇ ਬਾਦਲ ਸਾਹਿਬ ਨੇ ਸੈਂਟਰ ਤੋਂ ਮਜਬੂਰ ਕਰਕੇ ਐਮਐਸਬੀ ਦੋਣੀ ਸ਼ੁਰੂ ਕੀਤੀ ਆ ਡਿਰੇਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ ਉਹ ਟੈਕਸ ਮਾਫ ਕਰਨ ਨਾਲ ਕਾਲੀ ਦਲ ਫਿਰ ਇੱਕ ਨਿਸ਼ਾਨੀ ਦੱਸ ਦਿਓ ਖੇਤੀ ਪ੍ਰਤੀ ਕਿਸੇ ਕਾਂਗਰਸ ਨੇ ਕੀਤਾ ਹੋਏ ਜਾਂ ਝਾੜੂ ਵਾਲੇ ਨੇ ਕੀਤਾ ਹੋਏ ਜਾਂ ਕੋਈ ਭਾਜਪਾ ਨੇ ਕੀਤਾ ਨਹੀਂ ਕਰਨਾ ਕੁਝ ਨਹੀਂ ਵੋਟਾ ਲੈਣ ਵਾਸਤੇ ਤੁਹਾਡੇ ਕੋਲੇ ਆ ਜਾਂਦੇ ਆ ਤੇ ਆਪਾਂ ਵੀ ਹੱਦ ਹੈ ਆਪਣੇਆਂ ਨੂੰ ਪਛਾਣਦੇ ਨਹੀਂ ਦੂਜਿਆਂ ਨੂੰ ਜ਼ਿਆਦਾ ਲਗਾ ਕਰਦੇ ਆਂ ਆਹ ਮੇਰੇ ਗਰੀਬ ਰਾ ਬੈਠੇ ਆ ਬਾਦਲ ਸਾਹਿਬ ਜ਼ੁਬਾਨ ਦੇ ਪੱਕੇ ਸੀ ਅਕਾਲੀ ਦਲ ਜ਼ੁਬਾਨ ਦਾ ਪੱਕਾ ਜੋ ਕਹਿੰਦਾ ਸੀ ਕਰਦਾ ਸੀ ਜੇ ਬਾਦਲ ਸਾਹਿਬ ਨੇ ਕਿਹਾ ਮੈਂ ਆਪਣੇ ਹਰ ਗਰੀਬ ਨੂੰ 4 ਕਿਲੋ ਆਟਾ 20 ਕਿਲੋ ਦਾਲ ਦਊਂਗਾ ਤਾਂ ਦਿੱਤਾ ਪਹਿਲੇ ਹੀ ਕੈਬਨਿਟ ਮੀਟਿੰਗ ਪਾਸ ਕਰਕੇ ਹਰ ਮਹੀਨੇ ਆਉਂਦਾ ਸੀ ਕਿ ਨਹੀਂ ਆਉਂਦਾ ਸੀ ਸ਼ਗਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਪੈਨਸ਼ਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਅਸੀਂ ਭਗਤਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ ਵੀ ਲਿਆਂਦੀ ਸੀ ਜਿਹਦੇ ਰਾਹੀਂ 5 ਲੱਖ ਤੱਕ ਤੁਸੀਂ ਕਿਤੇ ਮਰਜ਼ੀ ਹਸਪਤਲ ਜਾ ਕੇ ਇਲਾਜ ਕਰਾ ਦਿਓ ਸਾਰਾ ਕੁਝ ਬੰਦ ਹੈ ਆ 200 ਯੂਨਿਟ ਬਿਜਲੀ ਦੇ ਮਾ ਬਾਦਲ ਸਾਹਿਬ ਨੇ ਕੀਤੇ ਲੜਕੀਆਂ ਨੂੰ ਸਰਕਾਰੀ ਸਕੂਲ ਪੜਨ ਵਾਲਿਆਂ ਨੂੰ 11ਵੀਂ ਤੇ 12ਵੀਂ ਸਾਈਕਲ ਦਿੰਦੇ ਸੀ ਇੱਕ ਵੱਡੀ ਲਿਸਟ ਆ ਜਿਹੜੇ ਕੰਮ ਕਰਦੇ ਸੀ ਸਾਰਾ ਕੁਝ ਬੰਦ ਮੈਂ ਪਿੰਡਾਂ ਵਿੱਚ ਸੇਵਾ ਕੇਂਦਰ ਖੋਲੇ ਕਿ ਤੁਸੀਂ ਸ਼ਹਿਰਾਂ ਜਾਂਦੀ ਲੋੜ ਨਹੀਂ ਦਫ਼ਤਰਾਂ ਦੇ ਧੱਕੇ ਖਾਣ ਦੀ ਲੋੜ ਨਹੀਂ ਬੰਦ ਕਰ ਦਿੱਤੇ ਆ ਇੱਥੇ ਪਸ਼ੂ ਮੇਲੇ ਕਰਾਉਂਦੇ ਹੁੰਦੇ ਸੀ ਨੌਜਵਾਨਾਂ ਨੂੰ ਸ਼ੌਂਕ ਪੈ ਗਿਆ ਵਧੀਆ ਜਾਨਵਰ ਰੱਖਣ ਦੇ ਮੈਂ ਘੋੜਿਆਂ ਦੇ ਮੇਲੇ ਕਰਾਉਂਦਾ ਸੀ ਨੌਜਵਾਨਾਂ ਨੂੰ ਸ਼ੌਂਕ ਪਾਦਾ ਸੀ ਘੋੜਿਆਂ 'ਚ ਤੁਹਾਡੇ ਨੌਜਵਾਨਾਂ ਨੂੰ ਜਿੰਮ ਖੇਡਾਂ ਦਾ ਅਸਮਾਨ ਲਗਾਤਾਰ ਹੁੰਦਾ ਹੀ ਤੁਹਾਡੇ ਕੋਲੇ ਜਿਹੜੇ ਬੰਦ ਐ ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ ਦੁਨੀਆਂ ਦੇ ਕੋਨੇ-ਕੋਨੇ 'ਚ ਕਬੱਡੀ ਨੂੰ ਅਸੀਂ 16 ਮੁਲਕਾਂ ਪਹੁੰਚਾ ਦਿੱਤਾ ਹਰ ਸਾਲ ਵਰਲਡ ਕੱਪ ਹੁੰਦਾ ਸੀ ਕਰੋੜਾਂ ਰੁਪਏ ਦੇ ਨਾਮ ਸੀ ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ ਸਾਰਾ ਕੁਝ ਬੰਦ ਆਹ 10 ਸਾਲ ਤੁਸੀਂ ਖਰਾਬ ਕਰ ਲੇ ਇਹਨਾਂ ਦੀ ਗੱਲਾਂ ਛਾ ਕੇ ਫਰੀਦਕੋਟ ਵਾਲਿਓ ਯਾਰ ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਐ ਉਹ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ ਉਹਨਾਂ ਨੂੰ ਪਤਾ ਐ ਸਾਰਾ ਕੁਝ ਮੋਦੀ ਹੀ ਕਰਦਾ ਸਾਨੂੰ ਲੋੜ ਹੀ ਨਹੀਂ ਤਜਰਬਾ ਕਰਨ ਦੀ ਆ ਝਾੜੂ ਵਾਲੇ ਵੀ ਗਏ ਸੀ ਉੱਥੇ ਝੂਠ ਬੋਲਣ ਜੁੱਤੀਆਂ ਮਾਰ ਕੇ ਭਜਾਇਆ ਇਹਨਾਂ ਨੂੰ ਤੇ ਆਪਾਂ ਜਿਹੜਾ ਹੁੰਦਾ ਹਾਂ ਇਹਨੂੰ ਵੀ ਮੌਕਾ ਦੇ ਦਈਏ ਹੁਣ ਆਪਾਂ ਨੂੰ ਪਤਾ ਹੈ ਕੈਪਟਨ ਅਮਰਿੰਦਰ ਸਿੰਘ ਸਭ ਤੋਂ ਵੱਡਾ ਠੱਗ ਸੀ ਕੈਪਟਨ ਅਮਰਿੰਦਰ ਸਿੰਘ ਕਿਤੇ ਗੁਰਦੁਆਰਾ ਮੱਥਾ ਟੇਕਨੇ ਜਾਂਦਾ ਸੀ ਉਹਨੇ ਜਿੱਪ ਜੋ ਗੁਰਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸੌਂ ਖਾ ਲਈ ਆਪਾਂ ਸਾਰੀ ਗੱਲ ਮੰਨ ਲਈ ਉਹਦੀ ਤੇ ਹੋਇਆ ਕੀ 5 ਸਾਲ ਖਰਾਬ ਹੋ ਗਏ 5 ਸਾਲ ਖਰਾਬ ਹੋ ਗਏ ਆ ਹੁਣ ਆ ਝਾੜੂ ਵਾਲੇ ਆਏ ਕੰਧ ਕੰਧ ਤੇ ਲਿਖਤਾ ਇੱਕ ਮੌਕਾ ਝਾੜੂ ਨੂੰ ਦੇ ਦਿਓ ਆਪਾਂ ਦੇਖਿਆ ਨਹੀਂ ਕਿ ਵੋਟ ਕਿਨੂੰ ਪਾ ਰਹੇ ਆ ਕਿਹੜਾ ਐਮਐਲਏ ਐ ਆਪਾਂ ਦੇਖਿਆ ਨਹੀਂ ਕਿਨੂੰ ਵੋਟ ਪਾ ਰਹੇ ਆ ਕਲਾ ਝਾੜੂ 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 ਹੁਣ ਆਪਣੇ ਸਾਰਿਆਂ ਦੇ ਝਾੜੂ ਫੇਰਤਾ ਉਹਨਾਂ ਨੇ ਇਹਦੇ ਇੱਕ ਝਾੜੂ ਵਾਲੇ ਦਿਖਾਈ ਦਿੱਤੇ ਤਿੰਨ ਸਾਲ ਹੋ ਗਏ ਗੁੰਡਾਗਰਦੀ ਦਾ ਰਾਜ ਐ ਗੈਂਗਸਟਰ ਰਾਜ ਕਰ ਜਾਂਦੇ ਐ ਨਸ਼ਾ ਕਰ ਕਰ ਪਜਾ ਦਿੱਤਾ ਐ ਮੈਂ ਐਸਐਸਪੀ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਚੱਲ ਰਿਹਾ ਐ ਐਸਐਸਪੀ ਕਹਿੰਦੇ ਅਸੀਂ ਕੀ ਕਰੀਏ ਆ ਇਹਨਾਂ ਦੇ ਐਮਐਲਐਮ ਮਹੀਨਾ ਬੰਨੀ ਬੈਠੇ ਐ ਸਾਨੂੰ ਕਹਿੰਦੇ ਇਹਨਾਂ ਨੂੰ ਫੜਨਾ ਨਹੀਂ ਆਹ ਤਾਂ ਹਾਲਾਤ ਐ ਮੈਨੂੰ ਕੱਲ ਵੀ ਰਾਤ ਨੂੰ ਫਰੀਦਕੋਟ 'ਚ ਮਿਲੇ ਵਪਾਰੀ ਮਿਲੇ ਜਿਨ੍ਹਾਂ ਨੂੰ ਫਰੋਤੀਆਂ ਦੇ ਟੈਲੀਫੋਨ ਆਏ ਕੋਟ ਪੂਰੇ ਰੋਜ਼ ਟੈਲੀਫੋਨਾਂ ਦੇ ਫਰੋਤੀਆਂ ਲੈਣ ਵਾਸਤੇ ਕੋਈ 20 ਲੱਖ ਦੇ ਕੇ ਛੁੱਟਿਆ ਕੋਈ 10 ਲੱਖ ਲੈ ਕੇ ਛੁੱਟਿਆ ਆਪਣੇ ਵਪਾਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ ਜਾਣ ਲੱਗੇ ਕਿਉਂਕਿ ਇੱਥੇ ਤਾਂ ਡਰ ਦਾ ਮਾਹੌਲ ਹੈ ਸਰਕਾਰ ਨਾਂ ਦੀ ਚੀਜ਼ ਹੀ ਨਹੀਂ ਮੁੱਖ ਮੰਤਰੀ ਹੈ ਹੀ ਨਹੀਂ ਕਿਤੇ ਮੁੱਖ ਮੰਤਰੀ ਦੇਖਿਆ ਕਿਸ ਨੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਤੁਹਾਡੇ ਵਿੱਚ ਰਹਿੰਦੇ ਸੀ ਸੰਗਤ ਦਰਸ਼ਨ ਕਰਦੇ ਸੀ ਮੈਨੂੰ ਲੱਗਦਾ ਕੋਈ ਪਿੰਡ ਨਹੀਂ ਜਿਹੜਾ ਬਾਦਲ ਸਾਹਿਬ ਨਾ ਗਏ ਹੋਣ ਤੁਹਾਡੇ ਬਹੁਤ ਥੋਡੇ ਘਰਾਂ ਦੇ ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ ਥੋਡੇ ਘਰੇ ਆ ਕੇ ਚਾਹ ਪੀਂਦੇ ਜਾਂ ਥੋਡੇ ਨਾਲ ਬਜ਼ੁਰਗਾਂ ਨਾਲ ਮਿਲਦੇ ਦੀ ਆਹ ਹੈ ਕਾਲੀ ਦਲ ਦੀ ਲੀਡਰਸ਼ਿਪ ਆਹ ਹੈ ਕਾਲੀ ਦਲ ਦੀ ਲੀਡਰਸ਼ਿਪ 103 ਸਾਲ ਪੁਰਾਣੀ ਪਾਰਟੀ ਥੋਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਬਜ਼ੁਰਗ ਜਿਨ੍ਹਾਂ ਨੇ ਜੇਲਾ ਕੱਟ ਕੇ ਬਣਾਈ ਪਾਰਟੀ ਅਸੀਂ ਕੋਈ ਜੇਲਾਂ ਤੋਂ ਡਰਦੇ ਨਹੀਂ ਅਕਾਲੀ ਦਲ ਬਣੀ ਐ ਖਾਲਸਾ ਪੰਥ ਦੀ ਫੌਜ ਦੇ ਰੂਪ ਦੇ ਵਿੱਚ ਕਿਸਾਨਾਂ ਦੀ ਫੌਜ ਐ ਪੰਜਾਬ ਦੀ ਫੌਜ ਐ ਪਰ ਤੁਸੀਂ ਅਕਾਲੀ ਦਲ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਕਿ ਥੋੜੇ ਤੇ ਹੁਣ ਹਮਲੇ ਹੋਣ ਲੱਗ ਗਏ ਦੇਖੋ ਕਿੰਨਾ ਵੱਡਾ ਨੁਕਸਾਨ ਤੁਸੀਂ ਕਰਾ ਦਿੱਤਾ ਅਕਾਲੀ ਦਲ ਕਮਜ਼ੋਰ ਹੋ ਗਿਆ ਤੇ ਆਰਐਸਐਸ ਨੇ ਹੁਣ ਅੱਜ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਥੋਡੇ ਗੁਰੂ ਘਰ ਤੇ ਕਬਜ਼ਾ ਕਰ ਗਏ ਐ ਤਰਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ ਐ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਗਏ ਐ ਤੇ ਸ਼ੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਐ ਕੌਮ ਦਾ ਉਹਨੂੰ ਤੋੜ ਕੇ ਹਰਿਆਣਾ ਬਣਾਤਾ ਤੇ ਉੱਥੇ ਦਾਦੂ ਵੱਲ ਬਿਠਾਤਾ ਉਹਨਾਂ ਦਾ ਏਜੰਟ ਬਿਠਾਤਾ ਫਿਰ ਕਦੋਂ ਜਾਗੋਂਗੇ ਜਦੋਂ ਸਾਰਾ ਕੁਸ਼ੀ ਮੇਲਾ ਲੁੱਟ ਲਿਆ ਉਹਨਾਂ ਨੇ ਥੋਡੇ ਉੱਤੋਂ ਦੀ ਟੱਪ ਕੇ ਉਦੋਂ ਕਰੋਗੇ ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਐ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਦਿੱਲੀ ਵਾਲੇ ਪਾਰਟੀਆਂ ਨੇ ਕੀਤਾ ਆ ਇਲਾਕਾ ਜਿਹੜਾ ਥਾਰਡ ਦਾ ਇਲਾਕਾ ਕਿਹਾ ਜਾਂਦਾ ਸਭ ਤੋਂ ਵੱਡੀ ਲੋੜ ਇੱਥੇ ਪਾਣੀ ਦੀ ਐ ਹੁਣ ਇਕਲ ਦੱਸੋ ਹਰ ਸੂਬੇ ਦਾ ਕਾਨੂੰਨ ਐ ਦੇਸ਼ ਦਾ ਕਾਨੂੰਨ ਐ ਦੁਨੀਆ ਦਾ ਕਾਨੂੰਨ ਐ ਜਿਹੜੇ ਦੇਸ਼ ਵਿੱਚ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਸ ਦੇਸ਼ ਦਾ ਹੈ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਸ ਸੂਬੇ ਦਾ ਹੈ ਪਰ ਦਿੱਲੀ ਵਾਲੀਆਂ ਪਾਰਟੀਆਂ ਨੇ ਪੰਜਾਬ ਤੇ ਪਿੱਠ ਤੇ ਸ਼ਰਾਮ ਮਾਰਿਆ ਉਦੋਂ ਕਾਂਗਰਸ ਦਾ ਰਾਜ ਸੀ 1955 ਵਿੱਚ ਦੇਸ਼ ਆਜ਼ਾਦ ਹੋਇਆ 1955 ਵਿੱਚ ਜਵਾਲਾਲ ਨਹਿਰੂ ਪ੍ਰਧਾਨ ਮੰਤਰੀ ਸੀ ਗੁਲਜ਼ਾਰੀ ਨਾ ਨੰਦਾ ਇਥੋਂ ਦਾ ਸੈਂਟਰ ਦਾ ਵਜ਼ੀਰ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਅਸੀਂ ਰਾਜਸਥਾਨ ਉਹ ਪੰਜਾਬ ਦਾ ਮੁੱਖ ਮੰਤਰੀ ਉਹ ਦਾ ਕਾਂਗਰਸੀ ਕਿ ਰਾਜਸਥਾਨ ਦੇ ਇਲੈਕਸ਼ਨ ਜਿਤਨੇ ਹੈ ਰਾਜਸਥਾਨ ਦੇ ਲੋਕਾਂ ਨੂੰ ਪਾਣੀ ਚਾਹੀਦਾ ਹੈ ਉਹਨਾਂ ਨੇ ਇੱਕ ਦਸਕਤ ਕਰਕੇ ਅੱਧਾ ਪਾਣੀ ਆ ਜਿਹੜਾ ਰਾਜਸਥਾਨ ਦੀ ਨਹਿਰ ਜਾਂਦੀ ਹੈ ਅੱਧਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਐ ਨਹੀਂ ਕਿ 5% 10% ਫਿਰ ਤਾਂ ਚਲੋ ਕੋਈ ਗੱਲ ਨਹੀਂ ਅੱਧਾ ਜਿੰਨੇ ਪੰਜਾਬ ਦੇ ਪਾਣੀਆਂ دریاਵਾਂ ਦਾ ਪਾਣੀ ਅੱਧਾ ਰਾਜਸਥਾਨ ਨੂੰ ਜਾ ਰਿਹਾ ਉੱਥੇ ਕੋਈ ਦਰਿਆ ਵੀ ਹੈ ਨਹੀਂ ਐਡਾ ਵੱਡਾ ਤੱਕਾ ਦੂਜੀ ਵਾਰ ਫਿਰ ਤੋਂ ਇਹਨਾਂ ਦੀ ਕਾਂਗਰਸ ਸਰਕਾਰ ਬਣੀ ਦਿੱਲੀ ਵੀ ਕਾਂਗਰਸੀ ਤੇ ਇੱਥੇ ਦਰਬਾਰਾ ਸਿੰਘ ਸੀ ਉਹਨਾਂ ਨੇ ਕੀ ਕੀਤਾ ਜਿਹੜੇ ਬਾਕੀ ਅੱਧਾ ਪਾਣੀ ਹੈ ਉਹਨੂੰ ਕਹਿੰਦੇ ਅੱਧਾ ਕੱਟ ਕੇ ਹਰਿਆਣੇ ਨੂੰ ਦੇ ਦਿਓ ਐਸੋਲ ਨੈਮਰਨ ਆ ਤਾਂ ਕਾਲੀ ਹੀ ਦਿਲ ਨਾ ਹੁੰਦਾ ਤੇ ਤੁਸੀਂ ਤੁਹਾਡੇ ਕੋਲੇ ਇੱਥੇ ਕੁਛ ਪਾਣੀ ਨਹੀਂ ਰਹਿਣਾ ਸੀ ਅੱਜ ਆਪਾਂ ਕੱਲੇ 25% ਆਪਣੇ ਪੰਜਾਬ ਦਾ ਪਾਣੀ ਆਪਣੇ ਕੋਲੇ ਇਹ 75 ਤਾਂ ਦੂਜੇ ਸੂਬਿਆਂ ਨੂੰ ਚਲੇ ਗਿਆ ਹੁਣ ਹਰਿਆਣਾ ਜਮਣਾ ਵਖਦਾ ਹੈ ਜਮਨਾ ਨਦੀ ਜੋ ਆਪਾਂ ਨੂੰ ਕਿਉਂ ਨਹੀਂ ਦਿੰਦੇ ਨਹੀਂ ਕੱਲੇ ਪੰਜਾਬ ਤੋਂ ਲੈ ਗਏ ਪਾਣੀ ਆਪਣੇ ਹੁਣ ਟਿਊਬਲ ਲਾਉਣੇ ਪੈਂਦੇ ਆ 1500 ਫੁੱਟ ਤੱਕ ਪਾਣੀ ਚਲੇ ਗਿਆ ਇੱਧਰ ਤਾਂ ਪਾਣੀ ਵੀ ਮਾੜਾ ਹੈ ਇਸ ਕਰਕੇ ਮੈਂ ਅਸੀਂ ਬਹਿ ਕੇ ਗੱਲ ਕੀਤੀ ਹੈ ਪ੍ਰਮਾਤਮਾ ਮਿਹਨ ਕਰੇ ਤੁਸੀਂ ਸਰਕਾਰ ਬਣਾ ਦਿਓ ਮੈਂ ਫੈਸਲਾ ਕੀਤਾ ਆ ਸਾਰੇ ਕਾਨੂੰਨ ਵਾਪਸ ਅਸੀਂ ਰੱਦ ਕਰ ਦਾਂਗੇ ਪਾਣੀ ਨਹੀਂ ਜਾਣ ਦਿੰਦੇ ਅਰ ਰਾਜਸਥਾਨ ਨਹਿਰ ਚੋਂ ਇੱਥੋਂ ਹੀ ਤੁਹਾਨੂੰ ਮੋਗੇ ਦੇ ਕਸਿਆਂ ਘੜਦਾਂਗੇ ਤੇ ਲੈ ਲਓ ਸਵਾਦ ਬੋਲੇ ਸੋਨਿਹਾਲ ਸ੍ਰੀਓ ਕਾਲ ਉਵੇਂ ਹੀ ਤੁਸੀਂ ਦੇਖ ਲਓ ਆਪਣਾ ਕੋਈ ਸੂਬਾ ਨਹੀਂ ਆਪਣਾ ਕੋਈ ਰਾਜਧਾਨੀ ਨਹੀਂ ਹੈ ਆਪਣੇ ਪੰਜਾਬੀ ਬੋਲਦੇ ਇਲਾਕੇ ਲੈ ਗੇ ਜੇ ਲੜਾਈ ਲੜਦਾ ਤਾਂ ਇਕੱਲਾ ਕਾਲੀ ਦਲ ਫਿਰ ਕਿਉਂ ਆਪਾਂ ਕਮਜ਼ੋਰ ਕਰਦੇ ਆ मैं जरा एक होर गल करना चाहना आ दस साल बर्बाद करते अपने दस साल चमां कुछ ही थले चल गया आज झाड़ू वाले ने तो जमां नुकसान कर दिता अज अस्सी हजार करोड़ का कर्जा चढ़ाता तो जरा वा होर नुकसान कर लग गए तुम्हें अखबारों पढ़िया तीन चार दिन पहले ਕੀ ਨੈਰੀ ਪਟਵਾਰੀ ਇਹਨਾਂ ਨੇ 400 ਸਸਪੈਂਡ ਕਰਤੇ ਤੁਹਾਨੂੰ ਪਤਾ ਕਿਉਂ ਕੀਤੇ ਆ ਆ ਜਿਹੜਾ ਐਸ.ਵਾਈ.ਐਲ ਨਹਿਰ ਆਪਾਂ ਰੋਕੀ ਬੈਠੇ ਆ ਅਕਾਲੀ ਦਲ ਸੁਪਰੀਮ ਕੋਰਟ ਤਰੀਕ ਲੱਗੀ ਆ ਸੁਪਰੀਮ ਕੋਰਟ ਨੇ ਦੱਸਿਆ ਕਿ ਪੰਜਾਬ ਸਰਕਾਰ ਦੱਸੇ ਤੁਹਾਡੇ ਕੋਲੇ ਵਾਧੂ ਪਾਣੀ ਹੈ ਕਿ ਨਹੀਂ ਪਾਣੀ ਇਹਨਾਂ ਨੇ ਭਗਵੰਤ ਮਾਨ ਨੇ ਨੈਰੀ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਸਰਟੀਫਿਕੇਟ ਲਿਖ ਕੇ ਦੋ ਕਿ ਹਰ ਟੇਲ ਦੇ ਉੱਤੇ ਪਣੀ ਪਹੁੰਚ ਰਿਹਾ ਹੈ ਸਾਡੇ ਕੋਲੇ ਸਰਪਲਸ ਹੈ ਆ ਨੈਰੀ ਪਡਵਾਰੀਆ ਨੇ ਕਿਹਾ ਸੀ ਨਹੀਂ ਲਿਖ ਕੇ ਦੰਦੇ ਕਿਉਂਕਿ ਆ ਬਹੁਤ ਵੱਡਾ ਧੋਖਾ ਪੰਜਾਬ ਸਰਕਾਰ ਨੂੰ ਆਪਣੇ ਪੰਜਾਬੀਆਂ ਨੂੰ 400 ਬੰਦੇ ਸਸਪੈਂਡ ਕਰਤੇ ਕਿਉਂਕਿ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਕਿ ਆਪਾਂ ਹਰਿਆਣੇ ਦਾ 7 ਮਹੀਨੇ ਬਾਅਦ ਇਲੈਕਸ਼ਨ ਹੈ ਹਰਿਆਣੇ ਨੂੰ ਅਸੀਂ ਉੱਥੇ ਇਲੈਕਸ਼ਨ ਲੜਨਾ ਹੈ ਤੇ ਦਿੱਲੀ ਦਾ ਇਲੈਕਸ਼ਨ ਹੈ ਆਪ ਉਹਥੇ ਪਾਣੀ ਦਾ ਵਾਅਦਾ ਕੀਤਾ ਜੇ ਤੁਸੀਂ ਨਾ ਜਾਗੇ ਆਪ ਵੀ ਪਾਣੀ ਚਲੇ ਗਿਆ ਫਿਰ ਆਪਾਂ ਤਾਂ Rajasthan ਦੇ ਵਿੱਚ ਕੋਈ ਫਰਕ ਨਹੀਂ ਰਹਿਣਾ ਆਪਣੇ ਆਪਣੇ ਐ ਕੁਛ ਮਰਜ਼ੀ ਕਹਿ ਲੋ ਅਕਾਲੀ ਦਾ ਥੋਡੀ ਪਾਰਟੀ ਐ ਅਕਾਲੀ ਦਲ ਬਚਦਾ ਤੇ ਤੁਸੀਂ ਬਚਦੇ ਹੋ ਜੇ ਅਕਾਲੀ ਦਲ ਨੂੰ ਮਰ ਦੋਗੇ ਤੇ ਪੰਜਾਬ ਦੀ ਫੌਜ ਖਤਮ ਹੋ ਜੂਗੀ ਅੱਜ ਅਮਰੀਕਾ ਦੇ ਕੋਲ ਨਾਲ ਕੋਈ ਪੰਗਾ ਨਹੀਂ ਲੈਂਦਾ ਕਿਉਂਕਿ ਅਮਰੀਕਾ ਦੀ ਫੌਜ ਤਕੜੀ ਹੈ ਦੂਜੇ ਜਿਹੜੇ ਕਮਜ਼ੋਰ ਜੇ ਮੁਲਕ ਜਿਹੜਾ ਆਉਂਦਾ ਉਹਨਾਂ ਨੂੰ ਢਾ ਲੈਂਦਾ ਅੱਜ ਤੁਸੀਂ ਦੇਖ ਲਓ ਝਾੜੂ ਵਾਲੇ ਇੱਥੇ ਆ ਗਏ ਪੰਜ ਸਾਲ ਲੁੱਟ ਕੇ ਚਲੇ ਜਾਣਗੇ ਕਾਂਗਰਸ ਆ ਗਏ ਲੁੱਟ ਕੇ ਆ ਗਏ ਅਕਾਲੀ ਦਲ ਆਉਂਦਾ ਤਾਂ ਸੇਵਾ ਕਰਨ ਆਉਂਦਾ ਹੈ ਅਕਾਲੀ ਸਰਕਾਰ ਥੋਡੀ ਹੈ ਤੁਹਾਨੂੰ ਲੱਗਦਾ ਹੈ ਕਿ ਅਸੀਂ ਕੰਮ ਕਰਾਵਾਂਗੇ ਤੁਸੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ ਇੱਕ ਮਿੰਟ ਤੁਸੀਂ ਆਪਣੇ ਜੱਦਾ ਨੂੰ ਫੜ ਸਕਦੇ ਹੋ ਬੰਟੀ ਨੂੰ ਫੜ ਸਕਦੇ ਹੋ ਮੰਟੀ ਮੈਨੂੰ ਫੜ ਸਕਦਾ ਨਾਲ ਤੇ ਨਾਲ ਤੁਹਾਡਾ ਹੱਲ ਹੋ ਜਾਂਦਾ ਆ ਝਾੜੂ ਵਾਲੇ ਨੂੰ ਕੌਣ ਫੜਦਾ ਇਹਨਾਂ ਦਾ ਕੋਈ ਵਰਕਰ ਵੀ ਨਹੀਂ ਐ ਮੁੱਖ ਮੰਤਰੀ ਨੂੰ ਮਿਲ ਸਕਦਾ ਐਮਐਲਏ ਤਾਂ ਛੱਡੋ ਪੁੱਛਦਾ ਹੀ ਨਹੀਂ ਕੋਈ ਇੱਥੇ ਸਾਰੇ ਲੁੱਟਣ ਤੇ ਲੱਗੇ ਆ ਪੈਸੇ ਇਕੱਠੇ ਕਰਨ ਤੇ ਲੱਗੇ ਆ ਕਿਉਂਕਿ ਇਹਨਾਂ ਨੂੰ ਪਤਾ ਅਗਲੀ ਵਾਰ ਤਾਂ ਮਿਲਣਾ ਨਹੀਂ ਵੋਟ ਐਸ ਕਰਕੇ ਅਸ پارਲੀਮੈਂਟ ਇਲੈਕਸ਼ਨ ਬਹੁਤ ਜ਼ਰੂਰੀ ਹੈ ਕਿਉਂਕਿ ਕਾਲੀ ਦਲ ਇਕੱਲਾ ਥੋੜੇ ਦਮ ਤੇ ਲੜ ਰਿਹਾ ਇਕੱਲਾ ਲੜ ਰਿਹਾ ਹੈ ਜਿੰਦਾਬਾਦ ਜਿੰਦਾਬਾਦ ਇਹ ਸਰਕਾਰ ਨੇ ਝਾੜੂ ਵਾਲੇ ਨੇ ਜੋ ਜੋ ਕਿਹਾ ਉਹਦੇ ਉਲਟ ਕਰ ਕੀਤਾ ਮਲਾਜ਼ਮਾਂ ਨੂੰ ਕਿਹਾ ਕੀ ਅਸੀਂ ਜਿਹੜੇ ਹੁਣ ਰਕਪਰਤੀ ਕੀਤੇ ਗਏ ਇਹਨਾਂ ਨੂੰ ਰੈਗੂਲਰ ਪੇ ਸਕੇਲ ਦੇਵਾਂਗੇ 1 ਰੁਪਇਆ 1 ਰੁਪਇਆ ਉਸ ਤਰਫ ਚਾਕੇ ਹੀ ਨਹੀਂ ਤੁਹਾਨੂੰ ਅਸੀਂ 1000 ਰੁਪਇਆ ਦੇਵਾਂਗੇ ਭੁੱਲ ਗਏ 2500 ਪੈਨਸ਼ਨ ਭੁੱਲ ਗਏ ਉਹਨਾਂ ਨੇ ਇਕੱਲੇ ਰਾਜ ਕਰਨ ਵਾਸਤੇ ਆਏ ਸੀ ਐਸ ਕਰਕੇ ਆਪਣਾ ਐਮ.ਐਲ.ਏ. ਰਾਜਵਿੰਦਰ ਜੀ ਐਮ.ਪੀ ਦੇ ਕੈਂਡੀਡੇਟ ਹੈ ਇੱਕ ਪੰਥਕ ਪਰਿਵਾਰ ਦਾ ਸਾ ਗੁਰਦੇਵ ਸਿੰਘ ਬਾਦਲ ਨੂੰ ਸੀ ਜਾਣਦੇ ਉਸ ਪਰਿਵਾਰ ਚੋਂ ਐ ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ ਨਾਲੇ ਫਰੀਦਕੋਟ ਵਾਲਿਓ ਤੁਹਾਡੇ ਨਾਲ ਮੇਰਾ ਵੱਡਾ ਪਹਿਲੇ ਤੋਂ ਹੱਕ ਹੈ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲੀਡਰਸ਼ਿਪ ਹਲੇ ਜਿਹੜੇ ਮੇਰੇ ਵਾਂਗੂ ਉਦੋਂ ਜਵਾਨ ਸੀ ਮੇਰੇ ਵਾਂਗੂ ਹੁਣ ਬੁੜੇ ਹੋਏ ਬੈਠੇ ਆ ਆ ਸਾਰੇ ਬੈਠੇ ਆ ਚੜੀਆਂ ਸਾਹਿਬ ਸਾਰੇ ਜਿੰਨੇ ਬਗੜੇ ਆ ਐਸ ਕਰਕੇ ਫਰੀਦਕੋਟ ਚ ਰਿਕਾਰਡ ਦੇ ਦਿੱਤਾ ਮੈਂ ਬੰਕੀ ਬੰਟੀ ਨੂੰ ਮੈਂ ਚੈਲੰਜ ਕੀਤਾ ਮੰਟੀ ਮੈਨੂੰ ਕਹਿੰਦਾ ਕਿ 15000 ਤੇ ਜਿਤਾ ਦੂੰ ਮੈਂ ਕਹਿੰਦਾ ਨਾ ਬੰਟੀ 25000 ਤੋਂ ਘੱਟ ਨਹੀਂ ਚਾਹੀਦਾ ਹੁਣ ਦੇਖਦੇ ਆ ਕਿ ਮੇਰੇ ਆਖੇ ਲੱਗਦਾ ਹੈ ਕਿ ਬੰਟੀ ਕੀ ਨਹੀਂ ਥੋੜੇ ਤੇ ਮਾਨ ਯਾਰ ਪੰਥਕ ਹਲਾਕਾ ਨਾਲੇ ਤੁਸੀਂ ਜਾਣਦੇ ਹੋ ਯਾਰ ਸਾਰਾ ਕੋਈ ਡਵੈਲਪ ਕਰਨ ਵਾਲਾ अकाली दल है जे अकाली दल नहीं अगली सरकार थोड़ी है जिस दिन छेटी भरा बंटी मेरे भराव किसी चीज की मैं नही करता भावे हजार करोड़ मंगले सरकार तो देगा तो मैं अखीरली गल कह के मैं समाप्त कर रहा है खालसा जी पहली जून ना भुल्यो 1 ਜੂਨ ਵੋਟਾਂ ਦੇ ਦਿਨ ਵੀ ਆ ਤੇ ਪਹਿਲੀ ਜੂਨ 40 ਸਾਲ ਪਹਿਲੇ ਆ ਦੇਖੋ ਸ਼੍ਰੀ ਕਾਲ ਤੱਕ ਸਾਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ 40 ਸਾਲ ਪਹਿਲੇ ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ ਉਹਦੇ ਬਾਅਦ ਹਲੇ ਕਿ ਉਹ ਹਲੇ ਫਿਰ ਵੀ ਨਹੀਂ ਤੁਸੀਂ ਜਾ ਕੇ ਹੁਣ ਪਹਿਲੀ ਜੂਨ ਆ ਗਈ 40 ਸਾਲ ਬਾਅਦ ਉਸੇ ਦਿਨ ਵੋਟ ਹੈ ਤੇ 40 ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲਿਆਮ ਕੀਤਾ ਸੀ ਕਾਂਗਰਸ ਨੇ ਕਾਨਪੁਰ ਨਾਗਪੁਰ ਕਲਕੱਤਾ ਦਿੱਲੀ ਇੱਕ ਵੀ ਬੰਦਾ ਫੜਿਆ ਨਹੀਂ ਗਿਆ ਅੱਜ ਤੁਹਾਡੇ ਕੋਲੇ ਮੌਕਾ ਆਇਆ ਹੈ ਪਹਿਲੀ ਜੂਨ ਨੂੰ ਬਦਲਾ ਲੈੰਦਾ ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਪਾਰਟੀ ਕਾਲੀਦਨ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ ਝਾੜੂ ਵਾਲੇ ਨੇ ਭਾਜਪੀ ਦੀ ਜ਼ਬਾਨ ਤਾਂ ਜਬਤ ਕਰਾ ਦਿਓ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਜੀ ਦੀ ਫਤਿਹ ਬੜੇ ਖੁੱਲੇ ਤਾਂ ਹੋ ਜਾਓ ਸਰੋਪਾ ਦੇ ਦੋ ਸਾਰੇ ਮੈਂ ਦਿਨਾਂ ਦਾ ਕਾਹ ਕਰ ਲੋਗੇ ਹੋਣਾ ਜਾਓ ਤੂੰ ਸਾਰੀ ਸੰ ਖੁੱਲੇ ਕਰ ਲੋ ਚੰਗੀ ਤਰ੍ਹਾਂ ਫੋਟੋ ਆਜੂ ਸਭ ਦੀ ਸਟਾਫ ਸਾਹਿਬ ਖੁੱਲੇ ਹੋ ਜਾਓ ਮਾੜਾ ਜੀ ਸਭ ਨੂੰ ਆ ਜਾਣ ਦਿਓ ਚਲੋ ਕਰੋ ਕਰੋ ਹੋਰਾਂ ਨੂੰ ਕਰ ਲੋ ਉਹ ਖੜ ਜਾ ਤੁਹਾਨੂੰ ਕਰਾ ਦੇ